ਅੰਬਾ, ਬੁਲਟ, ਜਟਾਣਾ, ਟੱਗੋ ਵਾਲਾ, ਔਲਖਾਂ ਵਾਲਾ, ਸੁਰਖਪੁਰੀਆ, ਕਿਸ਼ਨਗੜ੍ਹੀਆ, ਖਡੂਰ ਸਾਹਿਬੀਆ, ਇਧਰ ਦਿੜਬੇ ਵਾਲਾ, ਇਧਰ ਸ਼ੰਕਰ ਜਹਾਜ਼।
ਮਿੱਤਰੋ, ਆਹ ਵੀਡੀਓ 'ਚ ਬਹੁਤ ਸਵਾਦ ਆਉਣ ਵਾਲਾ ਹੈ ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ। ਤੇ ਚਲੋ ਲੈਂਦੇ ਆ ਨਜ਼ਾਰੇ। ਤਾਂ ਬਾਈ ਨੇ ਸਿਰਾ ਗੱਲਬਾਤ ਲਾਈ ਹੈ ਯਾਰ। ਚਲੋ ਦੇਖਦੇ ਹਾਂ ਵੀਡੀਓ ਪਹਿਲਾਂ।
ਲੋਕਾਂ ਨੇ ਤਾਂ ਨਹੀਂ ਕੁਛ ਕਹਿਣਾ, ਪਰ ਮੈਂ ਕਹਿਣਾ ਤੈਨੂੰ। ਮੈਂ ਤੈਨੂੰ ਇਹ ਕਹਿਣਾ ਕਿ ਸੰਦ ਥੋੜਾ ਜਿਹਾ ਉੱਤੇ ਘਸਾ ਕੇ ਤੇ ਸਰੋਂ ਦਾ ਤੇਲ ਲਵਾ ਕੇ ਵਿੱਚ ਪਵਾਇਆ ਕਰ, ਉਹਦੇ ਨਾਲ ਤੇਰੀ ਬੋਗੀ ਥੋੜੀ ਜਿਹੀ ਹੋਰ ਖੁੱਲ ਜੂਗੀ। ਫੇਰ ਤੇਰੇ ਫਸਕ ਦੇਣੇ ਅੰਦਰ ਵੜ ਜਾ ਕਰੂ ਤੇ ਫਸਕ ਦੇਣੇ ਬਾਹਰ ਨਿਕਲ ਆਇਆ ਕਰੂ ਤੇ ਤਾਂ ਤੋਂ ਮਾਲ ਆਇਆ ਕਰੂ ਸਿੱਧਾ ਹੀ ਕਿਰਦਾ ਹੀ। ਫੇਰ ਤੇਰਾ ਜ਼ੋਰ ਵੀ ਨਹੀਂ ਲੱਗਿਆ ਕਰਨਾ ਤੇ ਤੇਰਾ ਪਿਛਲਾ ਜੁਗਾੜ ਐਂ ਹੋ ਜੂ ਜਿਵੇਂ ਮੱਖੀਆਂ ਦਾ ਮਖਿਆਲ ਲੱਗਿਆ ਹੁੰਦਾ। ਟੈਂਪੂਆਂ ਦੇ ਉਸਤਾਦ ਜੀ ਲੱਗਦਾ ਪ੍ਰੈਗਨੈਂਟ ਨੇ, ਦੋ ਕੱਟੀਆਂ ਤੇ ਦੋ ਵੱਛੇ ਜ਼ਰੂਰ ਦੇਣਗੇ, ਜਿਹੜੇ ਹਿਸਾਬ ਨਾਲ ਤਾਂ ਜੁਗਾੜ ਵਧੀ ਜਾਂਦਾ ਹੈ। ਇਹਨੂੰ ਕਿਸੇ ਕੁੜੀ ਨੇ ਕਹਿਤਾ ਕਿ ਅਸੀਂ ਮੁੰਡਿਆਂ ਨਾਲੋਂ ਘੱਟ ਨਹੀਂ, ਤੇ ਫਿਰ ਇਹ ਆ ਗਿਆ ਥੋੜਾ ਜਿਹਾ ਹਰਖ 'ਚ, ਇਹ ਕਹਿੰਦਾ ਫਿਰ ਅਸੀਂ ਵੀ ਕੁੜੀਆਂ ਨਾਲੋਂ ਘੱਟ ਨਹੀਂ। ਬਾਈ ਤੂੰ ਜਮਾਂ ਹੀ ਘੱਟ ਨਹੀਂ ਹੈ, ਤੂੰ ਤਾਂ ਬਸ ਕੁੜੀਆਂ ਦੇ ਨੇੜੇ ਹੀ ਪਹੁੰਚਿਆ ਪਿਆ, ਥੋੜੀ ਜਿਹੀ ਮਿਹਨਤ ਹੋਰ ਕਰ, ਬਰਾਬਰ ਹੀ ਜਾ ਵੜਿਆ ਤੇਰਾ ਕੰਮ ਤਾਂ। ਆਹ ਬਾਈ ਦਾ ਤਾਂ ਬੜਾ ਖਤਰਨਾਕ ਪਿਆਰ ਹੈ। ਦੇਖ ਭੈਣ ਚੋਦ ਘਰ ਵਾਲੀ ਦੇ ਪੈਰ ਦੇ ਉੱਤੇ ਧਰ ਕੇ ਸੋਸ ਫੇਰ ਬ੍ਰੈਡ ਖਾਂਦਾ, ਇਹੋ ਜਿਹੀ ਭਾਵੇਂ ਭੈਣ ਚੋਦ ਗੰਦ ਮਿੱਧ ਕੇ ਆਈ ਹੋਵੇ। ਇਹ ਭੈਣ ਦਾ ਯਾਰ ਘੂਸਾ ਕੱਟਾ ਫੇਰ ਵੀ ਉਹਦੇ ਪੈਰ ਚੱਟੀ ਜਾਂਦਾ ਹੈ। ਤੁਹਾਨੂੰ ਮੈਂ ਇੱਕ ਇਹੋ ਜਿਹੇ ਬੰਦੇ ਦੀ ਕਹਾਵਤ ਸੁਣਾਉਣਾ, ਸੁਣਿਓ, ਸੁਣਨ ਵਾਲੀ ਹੈ ਥੋੜੀ ਜਿਹੀ, ਧਿਆਨ ਨਾਲ ਸੁਣਿਓ ਕਿ ਕਹਿੰਦਾ ਕਿ ਇਹੋ ਜਿਹੇ ਲੋਕ ਰਾਤ ਨੂੰ ਹੱਗਣ ਮੂਤਣ ਵਾਲੀਆਂ ਚੀਜ਼ਾਂ ਚੱਟ ਕੇ ਤੇ ਦਿਨੇ ਪਿਸ਼ਾਬ ਕਰਕੇ ਹੱਥ ਧੋ ਲੈਂਦੇ ਆ।
ਆਈ ਮੈਂ ਤੇ ਸੁੱਖ ਰਤੀਏ ਦੀ ਸਹੇਲੀ ਆ ਮੈਂ।
ਲੈ ਭੈਣ ਚੋ ਦੱਸੀ ਤਾਂ ਐਂ ਜਾਂਦੀ ਹੈ ਜਿਵੇਂ ਥਾਣੇ 'ਚ ਚਪੜਾਸੀ ਲੱਗਿਆ ਹੋਵੇ। ਇੱਥੇ ਫਿਰਦਾ ਉਹ ਭੈਣ ਦਾ ਲੱਕੜ ਕਿਸੇ ਤੀਵੀਂ ਦੇ ਪੱਦ ਸੁੰਘਦਾ। ਇਹ ਸਹੇਲੀ ਹੈ ਸੁੱਖ ਰਤੀਏ ਦੀ, ਉਹਦੇ ਨਾਲੋਂ ਤਾਂ ਭੈਣ ਚੋ ਕਿਸੇ ਭਈਏ ਨੂੰ ਹੀ ਰੱਖ ਲੈਂਦੀ, ਉਹ ਤਾਂ ਤੈਨੂੰ ਕਰਦਾ ਇਹ ਜੀ, ਇਹ ਜੀ, ਉਹ ਜੀ, ਇੱਧਰ ਆਓ ਜੀ, ਇਹ ਕਰੋ ਜੀ, ਉਹ ਕਰੋ ਜੀ। ਲੈ ਭੈਣ ਚੋ ਇੱਧਰ ਬੁੜਾ ਦੇਖ, ਬੁੜਾ ਭੈਣ ਚੋ ਕਹਿਰ ਦੀ ਜਵਾਨੀ ਆਈ ਹੈ। ਵੇਖ ਮੇਰਾ ਸਾਲਾ ਨੱਚਦਾ ਦੇਖ, ਸਿਵਿਆਂ ਨੂੰ ਜਾਂਦੀਆਂ ਲੱਤਾਂ ਦੇ ਵੇਖ ਭੈਣ ਚੋ ਭੰਗੜਾ ਪਾਉਂਦਾ ਆ। ਆ ਜਾ ਚੱਕ, ਇੱਧਰਲੀ ਬੇਬੇ ਵੇਖ ਭੈਣ ਚੋ ਕਿਵੇਂ ਨੱਚਦੀ ਹੈ ਪੈਰ ਹਿਲਾ ਹਿਲਾ ਕੇ।
ਆਓ ਜੈਲੇ ਦੇ ਵਿਆਹ ਦੇ ਉੱਤੇ ਇਕੱਠ ਹੋ ਗਿਆ।
ਨਾ, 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 ਨਾ। ਜੈਲੇ ਦੇ ਵਿਆਹ ਤੇ ਇਕੱਠ ਨਹੀਂ ਹੋਇਆ, ਮੇਰੇ ਸਾਲੇ ਭੁੱਖੇ ਨੰਗੇ ਇਕੱਠੇ ਹੋ ਗਏ। ਤੁਸੀਂ ਦੱਸੋ ਕਮੈਂਟ ਕਰਕੇ ਕਿ ਕੌਣ ਹੈ, ਮੈਂ ਇਹਨਾਂ ਬਾਰੇ ਕੁਝ ਨਹੀਂ ਕਹੂੰਗਾ।
ਹੈਲੋ, ਕੌਣ?
ਅੱਛਾ।
ਅੱਛਾ, ਕਟਰੀਨਾ।
ਠੀਕ ਹੈ।
ਹੋਰ ਭੈਣੇ ਕਿਵੇਂ ਆ? ਠੀਕ ਹੈ? ਉਹ ਦੱਸ ਤੂੰ।
ਰੁਕੋ ਜ਼ਰਾ, ਸਬਰ ਕਰੋ।
ਫੋਨ ਲਾਇਆ ਮੈਨੂੰ, ਕੀ ਗੱਲ ਹੋ ਗਈ?
ਭੈਣ ਚੋ ਇਹਨਾਂ ਨੂੰ ਰੀਲਾਂ ਵਾਲੀ ਆਪਸ਼ਨ ਕਿਹਨੇ ਦੱਸਤੀ ਕਿ ਇੱਥੋਂ ਰੀਲ ਬਣ ਕੇ ਪੈਂਦੀ ਹੈ?
ਜਾਣਾ ਆਪਣੇ ਨਾਲ? ਅੱਛਾ, ਅੱਛਾ। ਮੈਨੂੰ ਪਤਾ ਤੂੰ ਮੇਰੇ ਬਿਨਾਂ ਮੂਵੀ ਕਰਨੀ ਵੀ ਨਹੀਂ, ਉਹ ਤਾਂ ਮੈਨੂੰ ਪਤਾ ਹੀ ਹੈ।
ਮੈਨੂੰ ਇੱਕ ਆਹ ਗੱਲ ਦੀ ਸਮਝ ਨਹੀਂ ਆਉਂਦੀ ਕਿ ਭੈਣ ਚੋ ਇਹਨਾਂ ਨੂੰ ਕਟਰੀਨਾ ਕੈਫ ਬਾਰੇ ਕਿਹੜਾ ਦੱਸ ਦਿੰਦਾ ਹੈ, ਕਿਹੜੇ ਨੇ ਭੈਣ ਹੀ ਹੈ।
ਪੁਲਿਸ ਨੇ ਨਾਕਾ ਕਿੱਥੇ ਲਾਉਣਾ, ਉਹ ਵੀ 2 ਦਿਨ ਪਹਿਲਾਂ। ਮਾਰ ਚੜੇ ਮਗਰ ਚੱਲ ਸਾਲਾ ਵੱਡਾ ਹੋਵੇ ਸੁੱਖੇ ਕਾਲਵੇ ਦਾ ਤੂੰ ਤਾਂ।
ਜੇ ਇਹਦੇ ਖਿੱਚ ਕੇ ਇੱਕ ਲੱਪੜ ਵੱਜਿਆ ਨਾ ਤੇ ਵਿੱਚ ਮੂਤ ਨਿਕਲ ਜੂ, ਦੂਜੇ ਚ ਇਹਦੀ ਟੱਟੀ ਨਿਕਲ ਜੂ ਤੇ ਤੀਜੇ ਚ ਇਹਨੂੰ ਦੌਰਾ ਪੈ ਜੂ ਤੇ ਚੌਥੇ ਲੱਪੜ ਚ ਟੱਟੂ ਪਾਰ ਹੋ ਜੂ ਇਹਦਾ।
ਪੁੱਤ, ਮੇਰੀ ਬੇਬੇ ਨੇ ਕਿਹਾ ਸੀ, ਪੁੱਤ ਕਿਸੇ ਨਾਲ ਲੜਾਈ ਝਗੜਾ ਨਾ ਕਰੀਂ।
ਅੱਛਾ। ਠੀਕ ਹੈ।
ਤੇਰੇ ਵਰਗੇ ਤਾਂ ਅਸੀਂ ਨਾ ਹੁਣ ਨੂੰ ਗੱਡੀ ਚਾੜ੍ਹ ਦਿੰਦੇ, ਗੱਡੀ ਚਾੜ੍ਹ ਦਿੰਦੇ।
ਓਏ ਤੂੰ ਚੁੱਪ ਕਰ ਜਾ ਓਏ, ਨਹੀਂ ਤਾਂ ਫੜ ਕੇ ਤੇਰਾ ਪਿਓ ਨਾ ਤੇਰੀ ਮਾਂ ਦੇ ਭੁਲੇਖੇ ਤੇਰੇ ਝੁਰਲੂ ਦੱਬ ਦੂ, ਮੁੜ ਕੇ ਪਾਸੇ ਚੱਕ ਚੱਕ ਕੇ ਤੁਰੇਂਗਾ ਰਾਤ।
ਅੱਛਾ।
ਵੱਜ ਗਿਆ ਨਾ ਕੋਈ ਵੀ ਬਾਬੇ ਵਾਲਿਆ, ਬੁੰਡ ਪਾੜ ਕੇ ਨਾ ਗਲ ਚ ਪਾ ਦੂੰਗਾ। ਸਮੈਕੀਆ ਇਹ ਆ ਸਾਲਿਆ, ਇਹ ਲੜਾਈਆਂ ਪਾਉਣ ਨੂੰ ਭੈਣ ਚੋਦਾ ਲਵ ਵੀ ਤੂੰ ਫੁੱਦੀ ਦਿਆ।
ਉਹ ਬਸ ਬਸ ਸੋਨੂ ਪਾ, ਇਸ ਤੋਂ ਗਾਂਹ ਬਹੁਤ ਹੋ ਗਿਆ, ਹਲੇ ਛੋਟੇ ਐ, ਲੁੱਲੀ ਬਦਮਾਸ਼ ਹੈ। ਆ ਕਿਹੜੇ ਬੰਦੇ ਆ ਯਾਰ ਜਿਹੜੇ ਇਹਦੇ ਚਿੱਤੜਾਂ 'ਚ ਡੱਕੇ ਲਾਈ ਜਾਂਦੇ ਆ? ਕਿਉਂ ਕਰਦੇ ਹੁੰਦੇ ਹੋ ਤੁਸੀਂ ਐਂ?
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਹੋਪ ਸੋ ਸਾਰੇ ਵਧੀਆ ਹੋਣਗੇ। ਆ ਜਿਹੜੇ ਵੀ ਭੈਣ ਦੇ ਲੋੜੇ ਆ, ਜਿਹੜੇ ਭੈਣ ਚੋਦ ਨੇ, ਆਹ ਜਿਹੜੀ ਆਪਦੀ ਮਾਂ ਚਦਾਈ ਜਾਂਦੇ ਆ ਭੈਣ ਚੋਦ, ਕਿ ਜਿਹੜੇ ਰਾਜਵੀਰ ਵੀਰੇ ਨੂੰ ਮੈਸੇਜ ਕਰਦੇ ਪਏ ਆ ਕਿ ਸਾਡਾ ਭੈਣ ਭਰਾਵਾਂ ਦਾ ਰਿਸ਼ਤਾ ਇੱਕ ਖਰਾਬ ਕਰੀ ਜਾਂਦੇ ਆ। ਠੀਕ ਆ, ਭੈਣ ਦੇ ਲੋੜਿਓ ਨਾ, ਭੈਣ ਭਰਾਵਾਂ ਦਾ ਰਿਸ਼ਤਾ ਖਰਾਬ ਕਰੋ।
ਵੈਸੇ ਯਾਰ ਗਲਤੀ ਆਪਣੇ 'ਚ ਹੈ ਨਹੀਂ, ਗਲਤੀ ਇਹਦੇ 'ਚ ਹੀ ਹੈ। ਪਹਿਲਾਂ ਤਾਂ ਫੀਲਿੰਗਾਂ ਲੈ ਲੈ ਕੇ ਪਾਉਣੀਆਂ ਰੀਲਾਂ ਤੇ ਫਿਰ ਉਸ ਤੋਂ ਬਾਅਦ ਗਾਲਾਂ ਕੱਢਣੀਆਂ। ਇਹੋ ਜਿਹੀਆਂ ਤਾਂ ਪੇਲ ਦਿਆ ਕਰੋ ਮੂਧੀ ਕਰਕੇ।